ਹੈਲੋ ਸਟੂਡੈਂਟਸ, ਮੈਂ ਖੁਸ਼ਬੂ ਇੱਕ ਵਾਰ ਫੇਰ ਤੋਂ ਮੇਰੇ ਸਾਰੇ ਹੀ ਸਟੂਡੈਂਟਸ ਦਾ ਸਵਾਗਤ ਕਰਦੀ ਹਾਂ ਜੀ ਆਪਣੇ YouTube channel ਵਿਸ਼ਵਾਸ ਸਟੱਡੀਜ਼ ਤੇ। ਤਾਂ ਸਟੂਡੈਂਟਸ, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜਾਣਕਾਰੀ ਭਰਪੂਰ ਹੋਣ ਵਾਲੀ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਿ ਮੈਰਿਟੋਰੀਅਸ ਸਕੂਲ ਦੇ ਵਿੱਚ ਜਿਹੜੀਆਂ ਸੀਟਾਂ ਨੇ ਵਿਦਿਆਰਥੀ ਦੀਆਂ, ਉਹਨਾਂ ਦਾ ਵੱਖ-ਵੱਖ ਕੋਟਿਆਂ ਦੇ ਵਿੱਚ ਵਰਗੀਕਰਨ ਕਿਵੇਂ ਕੀਤਾ ਜਾਂਦਾ ਹੈ, ਜਾਂ ਮੈਂ ਕਹਾਂ ਕਿ ਵੱਖ-ਵੱਖ ਕੋਟਿਆਂ ਦੇ ਵਿੱਚ ਡਿਵੀਜ਼ਨ ਹੈ ਜਿਹੜੀ, ਉਹ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਕਿਉਂਕਿ ਬਹੁਤ ਸਾਰੇ ਬਹੁਤ ਦਿਨਾਂ ਤੋਂ ਮੈਨੂੰ ਬੱਚਿਆਂ ਦੇ ਇਹ ਮੈਸੇਜਿਸ ਆ ਰਹੇ ਸੀ ਕਿ ਮੈਮ, ਅਸੀਂ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਦੇ ਹਾਂ, ਅਸੀਂ ਹੈਂਡੀਕੈਪ ਕੋਟੇ ਤੋਂ ਬਿਲੋਂਗ ਕਰਦੇ ਹਾਂ, ਪਰ ਸਾਡਾ ਨਾਮ ਹੈ ਜਿਹੜਾ ਉਹ ਲਿਸਟ ਦੇ ਵਿੱਚ ਨਹੀਂ ਆਇਆ। ਤਾਂ ਬੇਟਾ, ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਕਾਫੀ ਸਾਰੀ ਕਨਫਿਊਜ਼ਨ ਹੈ ਜਿਹੜੀ ਉਹ ਕਲੀਅਰ ਹੋ ਜਾਣੀ ਹੈ। ਤਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਟੂਡੈਂਟਸ, ਆਓ ਅੱਜ ਦੀ ਵੀਡੀਓ ਸ਼ੁਰੂ ਕਰੀਏ। ਤਾਂ ਬੇਟਾ ਦੇਖੋ, ਜਿਵੇਂ ਮੈਂ ਤੁਹਾਨੂੰ ਸਮਝਾਉਣ ਦੇ ਲਈ ਇੱਕ ਐਗਜ਼ਾਮਪਲ ਲਿੱਤੀ ਹੋਈ ਹੈ। ਮੰਨ ਲਓ ਕਿ ਮੈਰਿਟੋਰੀਅਸ ਸਕੂਲ ਨੇ ਅੰਮ੍ਰਿਤਸਰ, ਬਠਿੰਡਾ, ਜਲੰਧਰ, ਲੁਧਿਆਣਾ, ਮੋਹਾਲੀ, ਪਟਿਆਲਾ, ਇਹਨਾਂ ਵਿੱਚ ਮੰਨ ਲਓ ਪੰਜ ਸੌ ਸੀਟਾਂ ਨੇ। ਠੀਕ ਹੈ ਜੀ? ਕਿੰਨੀਆਂ ਸੀਟਾਂ ਨੇ? ਪੰਜ ਸੌ। ਹੁਣ ਇਹਨਾਂ ਨੇ ਪੰਜ ਸੌ ਦੇ ਵਿੱਚੋਂ ਮੰਨ ਲਓ ਸੌ ਸੀਟ ਕਿਹਨੂੰ ਦੇਤੀ? ਮੈਡੀਕਲ ਨੂੰ ਦੇਤੀ, ਮੈਡੀਕਲ ਸਟਰੀਮ ਨੂੰ ਦੇਤੀ। ਠੀਕ ਹੈ? ਹੁਣ ਸੌ ਸੀਟ ਹੈ ਜਿਹੜੀ ਦੇਤੀ ਬੇਟਾ, ਉਹ ਸੀਟ ਜਿਹੜੀ ਸੌ ਸੀਟ ਹੈ, ਉਹ ਅੱਗੇ ਜਾ ਕੇ ਡਿਵਾਈਡ ਹੋਏਗੀ ਗਰਲਸ ਐਂਡ ਬੋਇਜ਼ ਦੇ ਵਿੱਚ। ਤੁਹਾਨੂੰ ਪਤਾ ਹੈ ਨਾ ਬੇਟਾ ਕਿ ਜਿਹੜੀ ਮੈਰਿਟ ਲਿਸਟ ਵੀ ਆਈ ਸੀ, ਉਹ ਅੱਡ ਅੱਡ ਆਈ ਸੀ। ਗਰਲਸ ਦੀ ਅੱਡ ਆਈ ਸੀ ਮੈਰਿਟ ਲਿਸਟ, ਬੋਇਜ਼ ਦੀ ਅੱਡ ਆਈ ਸੀ। ਤਾਂ ਉਸੇ ਤਰ੍ਹਾਂ ਜਿਹੜੀ ਇਹ ਮੈਰਿਟ ਲਿਸਟ ਹੈਗੀ ਹੈ ਬੇਟਾ, ਜਿਹੜੀ ਇਹ ਸੀਟਾਂ ਹੈਗੀਆਂ ਸੌ, ਮੰਨ ਲਓ ਕਿ ਮੈਡੀਕਲ ਨੂੰ ਦੇਤੀਆਂ ਸੌ ਸੀਟਸ, ਤਾਂ ਇਹ ਬੋਇਜ਼ ਐਂਡ ਗਰਲਸ ਦੇ ਵਿੱਚ ਡਿਵਾਈਡ ਹੋ ਜਾਣਗੀਆਂ। ਗਰਲਸ ਨੂੰ ਸੌ ਸੀਟਾਂ ਵਿੱਚੋਂ ਮਿਲਣਗੀਆਂ ਸੱਠ ਸੀਟਾਂ ਤੇ ਬੋਇਜ਼ ਨੂੰ ਮਿਲਣਗੀਆਂ ਚਾਲੀ ਸੀਟਾਂ। ਤੁਹਾਨੂੰ ਪਤਾ ਹੈ ਕਿ ਗਰਲਸ ਨੂੰ ਸੀਟਾਂ ਜ਼ਿਆਦਾ ਦਿੱਤੀਆਂ ਜਾਂਦੀਆਂ। ਠੀਕ ਹੈ ਜੀ? ਇੱਕ ਵਾਰ ਇੱਕ ਵਾਰ ਮੈਂ ਫੇਰ ਰਿਪੀਟ ਕਰ ਦਿੰਦੀ ਹਾਂ ਕਿ ਮੰਨ ਲਓ ਸੌ ਸੀਟਾਂ ਮੈਡੀਕਲ ਦੀਆਂ ਸੀ ਤੇ ਸੌ ਸੀਟਾਂ ਵਿੱਚੋਂ ਆਪਾਂ ਸੱਠ ਸੀਟਾਂ ਕਿਹਨੂੰ ਦੇਤੀਆਂ? ਗਰਲਸ ਨੂੰ। ਤੇ ਚਾਲੀ ਸੀਟਾਂ ਕਿਹਨੂੰ ਦੇਤੀਆਂ? ਬੋਇਜ਼ ਨੂੰ। ਹੁਣ ਇਹ ਡਿਸਟ੍ਰੀਬਿਊਸ਼ਨ ਬੇਟਾ ਇੱਥੇ ਹੀ ਖਤਮ ਨਹੀਂ ਹੋਏਗੀ, ਇਹ ਅੱਗੇ ਵੀ ਚੱਲੇਗੀ। ਹੁਣ ਦੇਖੋ, ਪਹਿਲਾਂ ਆਪਾਂ ਗਰਲਸ ਦੀ ਗੱਲ ਕਰਦੇ ਹਾਂ। ਗਰਲਸ ਦੀਆਂ ਜਿਹੜੀਆਂ ਚਾਲੀ ਸੀਟਾਂ, ਸੱਠ ਸੀਟਾਂ, ਸੌਰੀ, ਸੱਠ ਵਿੱਚੋਂ ਜਿਹੜੀਆਂ ਛੱਤੀ ਸੀਟਾਂ ਹੈਗੀਆਂ ਬੇਟਾ, ਇਹ ਓਪਨ ਓਪਨ ਗਰਲਸ ਨੂੰ ਦਿੱਤੀਆਂ ਗਈਆਂ। ਤੁਹਾਨੂੰ ਯਾਦ ਹੈ ਨਾ, ਜਦੋਂ ਤੁਹਾਡੀ ਮੈਰਿਟ ਲਿਸਟ ਆਈ ਸੀ, ਗਰਲਸ ਦੀ ਮੈਰਿਟ ਲਿਸਟ ਆਈ ਸੀ, ਕੁਝ ਦੇ ਅੱਗੇ ਓਪਨ ਲਿਖਿਆ ਆ ਰਿਹਾ ਸੀ। ਓਪਨ ਦਾ ਮਤਲਬ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਸਰਕਾਰੀ ਸਕੂਲ ਦੇ ਬੱਚੇ, ਜਿਹਦੇ ਵਿੱਚ ਸਾਰੇ S C, S T, B C ਬੱਚੇ ਇਨਕਲੂਡਡ ਨੇ। ਤਾਂ ਜਿਹੜੇ ਓਪਨ ਗਰਲਸ ਨੇ, ਉਹਨਾਂ ਨੂੰ ਛੱਤੀ ਛੱਤੀ ਸੀਟਾਂ ਦਿੱਤੀਆਂ ਗਈਆਂ। ਉਹ ਗਰਲਸ ਜਿਨ੍ਹਾਂ ਦਾ ਆਟਾ ਦਾਲ ਸਕੀਮ ਦਾ ਕਾਰਡ ਬਣਿਆ ਹੋਇਆ, ਉਹਨਾਂ ਨੂੰ ਛੇ ਸੀਟਾਂ ਦਿੱਤੀਆਂ ਗਈਆਂ। ਵਿਮਨ ਹੈਡ, ਜਿਹੜੀਆਂ ਲੇਡੀਜ਼ ਘਰ ਚਲਾ ਰਹੀਆਂ ਨੇ, ਕੋਈ ਮੇਲ ਨਹੀਂ ਹੈਗਾ ਉਹਨਾਂ ਦੇ ਘਰ, ਉਹਨਾਂ ਨੂੰ ਬਾਰਾਂ ਸੀਟਾਂ ਦਿੱਤੀਆਂ ਗਈਆਂ। ਉਹ ਗਰਲਸ ਜਿਹੜੀਆਂ ਕਿ ਡਿਸੇਬਲਡ ਨੇ, ਹੈਂਡੀਕੈਪ ਨੇ, ਉਹਨਾਂ ਨੂੰ ਛੇ ਸੀਟਾਂ ਦਿੱਤੀਆਂ ਗਈਆਂ। ਤਾਂ ਬੇਟਾ, ਇਸ ਤਰ੍ਹਾਂ ਦੇਖੋ, ਸੱਠ ਸੀਟਾਂ ਨੂੰ ਵੀ ਅੱਗੇ ਜਾ ਕੇ ਡਿਵਾਈਡ ਕੀਤਾ ਜਾਂਦਾ ਹੈ। ਜੇਕਰ ਤੁਸੀਂ ਇਹਨਾਂ ਦਾ ਟੋਟਲ ਕਰੋਗੇ ਤਾਂ ਕਿੰਨਾ ਬਣ ਜਾਏਗਾ? ਸੱਠ।
ਇਸੇ ਤਰ੍ਹਾਂ ਹੀ ਬੇਟਾ ਬੋਇਜ਼ ਦੀ ਹੈ। ਬੋਇਜ਼ ਨੂੰ ਕਿੰਨੀਆਂ ਦਿੱਤੀਆਂ ਸੀ? ਸੌ ਵਿੱਚੋਂ ਚਾਲੀ ਸੀਟਾਂ, ਚਾਲੀਆਂ ਵਿੱਚੋਂ ਵੀ ਹੁਣ ਚੌਂਤੀ ਸੀਟਾਂ ਜਿਹੜੀਆਂ ਓਪਨ ਬੋਇਜ਼ ਨੂੰ ਦਿੱਤੀਆਂ ਗਈਆਂ। ਮੈਂ ਫੇਰ ਦੱਸ ਦਿੰਦੀ ਹਾਂ, ਓਪਨ ਦਾ ਮਤਲਬ ਕੀ ਹੈ ਕਿ ਸਾਰੇ ਬੱਚੇ ਜਿਹੜੇ ਕਿ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਨੇ ਅਤੇ ਇਹਦੇ ਵਿੱਚ ਸਾਰੀਆਂ ਹੀ ਕੈਟਾਗਰੀਜ਼ ਆਉਂਦੀਆਂ ਨੇ, S C, B C, S T, ਠੀਕ ਹੈ। ਫਿਰ ਉਹ ਬੋਇਜ਼ ਜਿਨ੍ਹਾਂ ਦਾ ਆਟਾ ਦਾਲ ਸਕੀਮ ਦਾ ਕਾਰਡ ਬਣਿਆ ਹੋਇਆ ਸੀ, ਉਹਦੇ ਵਿੱਚੋਂ ਚਾਰ ਸੀਟਾਂ ਉਹਨਾਂ ਨੂੰ ਦਿੱਤੀਆਂ ਗਈਆਂ। ਡਿਸੇਬਲਡ, ਜਿਹੜੇ ਬੱਚੇ ਹੈਂਡੀਕੈਪ ਸੀ, ਉਹਨਾਂ ਨੂੰ ਦੋ ਸੀਟਾਂ ਦਿੱਤੀਆਂ ਗਈਆਂ, ਠੀਕ ਹੈ। ਅਤੇ ਹੁਣ ਗੱਲ ਇਹ ਹੈਗੀ ਆ ਵੀ ਇਹ ਜਿਹੜੇ ਮੰਨ ਲਓ ਆਟਾ ਦਾਲ ਸਕੀਮ ਵਾਲੇ ਬੱਚੇ ਹੈਗੇ ਆ ਜਾਂ ਹੈਂਡੀਕੈਪ ਬੱਚੇ ਆ, ਇਹ ਵੀ ਬੇਟਾ ਉਹ ਚੱਕੇ ਆ ਜਿਨ੍ਹਾਂ ਦੇ ਮਾਰਕਸ ਜ਼ਿਆਦਾ ਨੇ। ਹੁਣ ਹੈਂਡੀਕੈਪ ਤਾਂ ਬਹੁਤ ਬੱਚੇ ਹੋਣਗੇ, ਆਟਾ ਦਾਲ ਸਕੀਮ ਕਾਰਡ ਵਾਲੇ ਬਹੁਤ ਬੱਚੇ ਹੋਣਗੇ, ਪਰ ਉਹਨਾਂ ਨੇ ਉਹੀ ਬੱਚੇ ਚੱਕੇ ਜਿਨ੍ਹਾਂ ਦੇ ਮਾਰਕਸ ਸਭ ਤੋਂ ਵੱਧ ਸੀ। ਮੰਨ ਲਓ ਹੁਣ ਬੋਇਜ਼ ਵਿੱਚ ਕੋਈ ਹੈਂਡੀਕੈਪ ਦੋ ਹੀ ਬੱਚੇ ਉਹਨਾਂ ਨੇ ਰੱਖਣੇ ਆ, ਤਾਂ ਬੇਟਾ ਉਹ ਦੋ ਬੱਚੇ ਰੱਖਣਗੇ ਜਿਨ੍ਹਾਂ ਦੇ ਮਾਰਕਸ ਸਭ ਤੋਂ ਜ਼ਿਆਦਾ ਨੇ। ਆਟਾ ਦਾਲ ਸਕੀਮ ਦੇ ਬੱਚੇ ਰੱਖਣੇ ਆ ਬੋਇਜ਼ ਵਿੱਚ, ਚਾਰ ਬੱਚੇ ਰੱਖਣੇ ਆ, ਚਾਰ ਬੱਚੇ ਉਹੀ ਰੱਖਣਗੇ ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਮਾਰਕਸ ਨੇ। ਤਾਂ ਇਸ ਕਰਕੇ ਹੀ, ਇਹੀ ਕਾਰਨ ਹੈ ਬੇਟਾ ਕਿ ਬਹੁਤ ਸਾਰੇ ਬੱਚਿਆਂ ਦਾ ਜਿਹੜਾ ਨੇਮ ਹੈਗਾ ਆਟਾ ਦਾਲ ਸਕੀਮ ਕਾਰਡ ਹੋਣ ਦੇ ਬਾਵਜੂਦ ਨਹੀਂ ਆਇਆ ਜਾਂ ਹੈਂਡੀਕੈਪ ਹੋਣ ਦੇ ਬਾਵਜੂਦ ਨਹੀਂ ਆਇਆ, ਕਿਉਂਕਿ ਜੋ ਮੈਰਿਟ ਗਈ ਆ ਉਹ ਬੱਚਿਆਂ ਦੀ, ਤੁਹਾਡੇ ਨੰਬਰ ਉਹਨਾਂ ਨਾਲੋਂ ਘੱਟ ਨੇ, ਠੀਕ ਹੈ ਜੀ। ਹੁਣ ਮੈਂ ਬੇਟਾ ਇੱਕ ਹੋਰ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਦੀ ਹਾਂ ਕਿ ਜੋ ਕੋਟਾ ਕੋਟੇ ਦੇ ਬੇਸ 'ਤੇ ਬੱਚਿਆਂ ਨੂੰ ਸੀਟਾਂ ਦਿੱਤੀਆਂ ਗਈਆਂ ਨੇ, ਉਹ ਕਿਵੇਂ ਦਿੱਤੀਆਂ ਗਈਆਂ ਨੇ। ਦੇਖੋ ਦੇਖੋ ਮੈਂ ਹੈਡਿੰਗ ਕੀ ਲਿਖੀ ਹੋਈ ਹੈ? ਸਰਕਾਰੀ ਸਹਾਇਤਾ ਪ੍ਰਾਪਤ ਸਕੂਲ, ਪ੍ਰਾਈਵੇਟ ਸਕੂਲ, ਮਾਨਤਾ ਪ੍ਰਾਪਤ ਸਕੂਲ, ਆਟਾ ਦਾਲ ਸਕੀਮ, ਸਮਾਰਟ ਕਾਰਡ ਧਾਰਕ ਲਈ ਰਾਖਵਾਂਕਰਨ। ਬਹੁਤ ਹੀ ਸੌਖੇ ਸ਼ਬਦਾਂ ਵਿੱਚ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਬੇਟਾ ਕਿ ਜਿਹੜੇ ਬੱਚੇ ਪ੍ਰਾਈਵੇਟ ਸਕੂਲ ਦੇ ਨੇ, ਮਾਨਤਾ ਪ੍ਰਾਪਤ ਸਕੂਲ ਦੇ ਨੇ, ਜਾਂ ਉਹਨਾਂ ਦਾ ਆਟਾ ਦਾਲ ਸਕੀਮ ਦਾ ਕਾਰਡ ਬਣਿਆ ਜਾਂ ਸਮਾਰਟ ਕਾਰਡ ਬਣਿਆ, ਦੇਖੋ ਹੁਣ ਉਹਨਾਂ ਵਿੱਚ ਗਰਲਸ ਨੂੰ ਕਿੰਨੀਆਂ ਸੀਟਾਂ ਦਿੱਤੀਆਂ ਗਈਆਂ, ਚੈੱਕ ਕਰਦੇ ਹਾਂ ਆਪਾਂ। ਹਾਂਜੀ, ਗਰਲਸ ਨੂੰ ਮੈਡੀਕਲ ਦੇ ਵਿੱਚ ਸਿਕਸਟੀ ਨਾਈਨ ਵਨ। ਇਹ ਕਿਹੜੀਆਂ ਗਰਲਸ ਨੇ? ਜਿਹੜੀਆਂ ਮੈਂ ਹੈਡਿੰਗ ਲਿਖੀ ਹੋਈ ਹੈ। ਨਾਨ ਮੈਡੀਕਲ ਵਿੱਚ ਇੱਕ ਸੌ ਉਣਾਸੀ। ਇੱਕ ਵਾਰ ਮੈਂ ਫੇਰ ਰਿਪੀਟ ਕਰ ਦਿੰਦੀ ਹਾਂ ਕਿ ਦੇਖੋ, ਮੈਂ ਉੱਪਰ ਹੈਡਿੰਗ ਲਿਖੀ ਹੋਈ ਹੈ, ਜਿਹੜਾ ਵੀ ਮੈਂ ਡਾਟਾ ਦੱਸ ਰਹੀ ਹਾਂ ਤੁਹਾਨੂੰ, ਜੋ ਪੂਰੇ ਪੰਜਾਬ ਦੇ ਵਿੱਚ ਦਸ ਮੈਰੀਟੋਰੀਅਸ ਸਕੂਲ ਨੇ, ਉਹਨਾਂ ਵਿੱਚ ਪ੍ਰਾਈਵੇਟ ਸਕੂਲਾਂ ਨੂੰ, ਮਾਨਤਾ ਪ੍ਰਾਪਤ ਸਕੂਲਾਂ ਨੂੰ, ਜਿਹੜੇ ਬੱਚਿਆਂ ਦੇ ਆਟਾ ਦਾਲ ਸਕੀਮ ਦੇ ਕਾਰਡ ਬਣੇ ਆ, ਸਮਾਰਟ ਕਾਰਡ ਧਾਰਕ ਹੈ, ਉਹ ਬੱਚਿਆਂ ਨੂੰ ਕਿੰਨੀਆਂ ਸੀਟਾਂ ਦਿੱਤੀਆਂ ਗਈਆਂ ਨੇ, ਉਹ ਦੱਸ ਰਹੀ ਹਾਂ। ਸਭ ਤੋਂ ਪਹਿਲਾਂ ਆਪਾਂ ਗਰਲਸ ਦੀ ਗੱਲ ਕਰ ਲੈਂਦੇ ਹਾਂ। ਮੈਡੀਕਲ ਦੇ ਵਿੱਚ ਇਕਸਠ ਸੀਟਸ ਦਿੱਤੀਆਂ, ਨਾਨ ਮੈਡੀਕਲ 'ਚ ਇੱਕ ਸੌ ਉਣਾਸੀ, ਕਮਰਸ ਵਿੱਚ ਸੱਠ ਅਤੇ ਕੁੱਲ ਦਿੱਤੀਆਂ ਨੇ ਦੋ ਸੌ ਨੱਬੇ ਸੀਟਾਂ। ਬੋਇਜ਼ ਦੀ ਗੱਲ ਕਰੀਏ ਤਾਂ ਮੈਡੀਕਲ ਦੇ ਵਿੱਚ ਤੇਤੀ, ਨਾਨ ਮੈਡੀਕਲ ਦੇ ਵਿੱਚ ਇੱਕ ਸੌ ਪੰਜ, ਤੇ ਕਮਰਸ ਵਿੱਚ ਤੇਤੀ, ਟੋਟਲ ਹੈ ਇੱਕ ਸੌ ਇਕਹੱਤਰ। ਕਲੀਅਰ? ਹੁਣ ਆਪਾਂ ਗੱਲ ਕਰਦੇ ਹਾਂ ਲੜਕੀਆਂ ਲਈ ਕੋਟਾ ਸੀਗਾ, ਜਿਹੜੀਆਂ ਕਿ ਵਿਮਨ ਹੈੱਡ ਕੋਟਾ ਸੀ, ਉਹ ਵੀਹ ਪਰਸੈਂਟ ਸੀ ਬੇਟਾ। ਵਿਮਨ ਹੈੱਡ ਕੋਟਾ ਵੀ ਜਿਹਦੇ ਵਿੱਚ ਜਿਨ੍ਹਾਂ ਦੇ ਘਰੇ ਕੋਈ ਮੇਲ ਨਹੀਂ ਹੈਗਾ ਕਮਾਉਣ ਵਾਲਾ, ਫੀਮੇਲਸ ਘਰ ਚਲਾ ਰਹੀਆਂ ਨੇ, ਉਹ ਵਾਲਾ ਕੋਟਾ। ਉਹਦੇ ਵਿੱਚ ਬੇਟਾ ਗਰਲਸ ਨੂੰ ਮੈਡੀਕਲ ਦੇ ਵਿੱਚ ਇੱਕ ਸੌ ਇੱਕੀ, ਨਾਨ ਮੈਡੀਕਲ ਵਿੱਚ ਤਿੰਨ ਸੌ ਸੈਂਤੀ ਅਤੇ ਕਮਰਸ ਵਿੱਚ ਇੱਕ ਸੌ ਇੱਕੀ ਸੀਟਾਂ ਦਿੱਤੀਆਂ ਗਈਆਂ। ਟੋਟਲ ਹੋ ਗਿਆ ਪੰਜ ਸੌ ਉਣਾਸੀ। ਫਿਰ ਬੇਟਾ ਜਿਹੜੇ ਹੈਂਡੀਕੈਪ ਗਰਲਸ ਸੀਗੀਆਂ, ਹੈਂਡੀਕੈਪ ਦਾ ਵੀ ਕੋਟਾ ਰੱਖਿਆ ਸੀ, ਮੈਂ ਤੁਹਾਨੂੰ ਦੱਸਿਆ ਸੀ ਦਸ ਪਰਸੈਂਟ ਕੋਟਾ ਕਾਹਦਾ ਸੀ ਬੇਟਾ? ਹੈਂਡੀਕੈਪ ਦਾ। ਤਾਂ ਜਿਹੜੀਆਂ ਕੁੜੀਆਂ ਹੈਂਡੀਕੈਪ ਸੀ, ਤਾਂ ਟੋਟਲ ਸੀਟਸ ਦੇਖੋ ਕਿੰਨੀਆਂ ਦਿੱਤੀਆਂ ਉਹਨਾਂ ਨੂੰ। ਮੈਡੀਕਲ ਵਿੱਚ ਇਕਸਠ, ਨਾਨ ਮੈਡੀਕਲ ਵਿੱਚ ਇੱਕ ਸੌ ਉਣਾਸੀ, ਕਮਰਸ ਵਿੱਚ ਸੱਠ, ਟੋਟਲ ਕਿੰਨੀਆਂ ਹੋ ਗਈਆਂ? ਦੋ ਸੌ ਨੱਬੇ। ਇਸੇ ਤਰ੍ਹਾਂ ਹੀ ਜਿਹੜੇ ਬੋਆਏਜ਼ ਹੈਂਡੀਕੈਪ ਸੀਗੇ, ਉਹਨਾਂ ਨੂੰ ਜਿਹੜਾ ਕੋਟਾ ਦਿੱਤਾ ਗਿਆ ਬੇਟਾ, ਉਹ ਪੰਜ ਪਰਸੈਂਟ ਦਿੱਤਾ ਗਿਆ ਸੀਟਾਂ ਦਾ। ਜਿਵੇਂ ਮੈਡੀਕਲ ਦੇ ਵਿੱਚ ਜਿਹੜੇ ਹੈਂਡੀਕੈਪ ਬੋਆਏਜ਼ ਆ, ਉਹਨਾਂ ਨੂੰ ਅਠਾਰਾਂ ਬੱਚਿਆਂ ਨੂੰ ਸੀਟ ਦਿੱਤੀ ਗਈ, ਨਾਨ ਮੈਡੀਕਲ ਵਿੱਚ ਚੁਰੰਜਾ, ਕਮਰਸ ਵਿੱਚ ਅਠਾਰਾਂ, ਟੋਟਲ ਕਿੰਨੀਆਂ ਹੋ ਗਈਆਂ? ਨੱਬੇ ਸੀਟਸ। ਓਏ, ਤਾਂ ਮੈਨੂੰ ਪੂਰੀ ਉਮੀਦ ਹੈ ਬੇਟਾ ਕਿ ਇਸ ਵੀਡੀਓ ਦੇ ਵਿੱਚ ਜੋ ਮੈਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਸਮਝਾਉਣ ਦੀ ਕਿ ਕਿਸ ਤਰ੍ਹਾਂ ਮੈਰਿਟੋਰੀਅਸ ਸਕੂਲ ਦੀਆਂ ਸੀਟਾਂ ਦਾ ਜਿਹੜਾ ਵਰਗੀਕਰਨ ਆ ਉਹ ਕੀਤਾ ਜਾਂਦਾ ਹੈ, ਜਾਂ ਬਹੁਤ ਸਾਰੇ ਬੱਚੇ ਜਿਹੜੇ ਕਿ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਦੇ ਸੀ, ਜਿਨ੍ਹਾਂ ਦਾ ਆਟਾ ਦਾਲ ਸਕੀਮ ਦਾ ਕਾਰਡ ਬਣਿਆ ਹੋਇਆ ਸੀ, ਉਹਨਾਂ ਦਾ ਨਾਮ ਲਿਸਟ ਦੇ ਵਿੱਚ ਕਿਉਂ ਨਹੀਂ ਆਇਆ, ਉਸ ਦਾ ਰੀਜ਼ਨ ਮੈਂ ਅੱਜ ਇਸ ਵੀਡੀਓ ਦੇ ਵਿੱਚ ਦੇ ਚੁੱਕੀ ਹਾਂ। ਐਂਡ ਵਿੱਚ ਬੇਟਾ ਇਹੀ ਕਹੂੰਗੀ ਕਿ ਮੈਰਿਟੋਰੀਅਸ ਸਕੂਲ ਦੀ ਕਾਉਂਸਲਿੰਗ ਆਲਮੋਸਟ ਅੱਜ ਖਤਮ ਹੋ ਚੁੱਕੀ ਹੈ, ਰਾਈਟ? ਬਹੁਤ ਘੱਟ ਚਾਂਸ ਨੇ ਕਿ ਕੋਈ ਸੈਕਿੰਡ ਲਿਸਟ ਆਵੇਗੀ। ਹੁਣ ਤੁਸੀਂ ਰੈਡੀ ਰਹੋ ਸਕੂਲ ਆਫ ਐਮੀਨੈਂਸ ਦੇ ਲਈ। ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਨੇ ਪੂਰੇ ਪੰਜਾਬ ਦੇ ਵਿੱਚ। ਪੋਜ਼ੀਟਿਵ ਰਹੋ, ਰਾਈਟ? ਬਹੁਤ ਵਧੀਆ ਸਕੂਲ ਨੇ ਇਹ ਵੀ ਬੇਟਾ, ਨਵੇਂ ਖੁੱਲ੍ਹੇ ਹੋਏ ਨੇ। ਤਾਂ ਹੁਣ ਜਿਵੇਂ ਹੀ ਕੋਈ ਲੈਟਰ ਆਏਗਾ ਜਾਂ ਕੋਈ ਨਵੀਂ ਅਪਡੇਟ ਆਏਗੀ, ਤਾਂ ਤੁਹਾਨੂੰ ਮੈਂ ਅਪਡੇਟ ਕਰ ਦੇਵਾਂਗੀ। ਅੱਜ ਦੀ ਇਹ ਵੀਡੀਓ ਨਾਲ ਜੇਕਰ ਤੁਹਾਡੀ ਹੈਲਪ ਹੋਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਬੇਟਾ, ਵੱਧ ਤੋਂ ਵੱਧ ਬੱਚਿਆਂ ਨਾਲ ਸ਼ੇਅਰ ਕਰਨਾ ਹੈ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਤਾਂ ਕਿ ਇਹ ਚੈਨਲ ਹਮੇਸ਼ਾ ਤੁਹਾਡੇ ਡਾਊਟਸ ਨੂੰ ਇਸੇ ਤਰ੍ਹਾਂ ਹੀ ਕਲੀਅਰ ਕਰਦਾ ਰਹੇ। ਤਾਂ ਮਿਲਾਂਗੇ ਬੇਟਾ ਨੈਕਸਟ ਵੀਡੀਓ ਦੇ ਵਿੱਚ। Till then, never give up, good bye.